ਇਹਨੂੰ ਬੜਾ ਚਿਰ ਹੋ ਗਿਆ ਕਿਸੇ ਨੇ ਇੱਥੇ ਸਭਰਾਵਾਂ ਦੇ ਨੇੜੇ ਰਹਿੰਦਾ ਸੀਗਾ ਤੇ ਵੀਰ ਮੇਰੇ ਕੋਲ ਸਵੇਰੇ ਰਸਤੇ 'ਚ ਮਿਲਿਆ ਮੈਨੂੰ ਤੜਕੇ। ਤੇ भाई, कहाँ से रहने वाला आप? किधर से? गांव कौन सा आपका, जिला कौन सा है?
जिला पर्सा जिला, विजयपुर, ग्वालियर।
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 गांव का क्या नाम है?
पर्सा जिला, विजयपुर।
विजयपुर। गांव का नाम है विजयपुर। ते बाप का, पिता का क्या नाम है?
पिता का नाम दुर्गा प्रसाद।
दुर्गा प्रसाद यादव?
यादव नहीं, साहा।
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 दुर्गा प्रसाद साहा। माता का क्या नाम है?
भगवती देवी।
भगवती देवी। शादी हुआ है?
शादी हो गया।
घरवाली का क्या नाम है?
घरवाली का उमा देवी।
उमा देवी। बच्चा है?
लड़की है।
लड़की का क्या नाम है?
रेशमी।
ਰੇਸ਼ਮੀ। ਵੀਰ ਜੀ, ਇਹ ਵੀਰ ਆ, ਇਹਨੂੰ ਆਪਾਂ ਇਹਦੇ ਪਿੰਡ ਪਹੁੰਚਾਉਣਾ ਹੈ ਜੀ। ਸੰਸਥਾ ਵਾਲਿਆਂ ਨੂੰ ਬੇਨਤੀ ਕਰਦੇ ਆ ਵੀ ਇਸ ਵੀਰ ਨੂੰ, क्योंकि कितना समय हो गया इधर? इधर कहाँ से लेके आए थे तेरे को?
10-15 साल हो गई।
15 ਸਾਲ। 15 ਸਾਲ ਹੋ ਗਿਆ ਭਾਊ ਜੀ, ਘਰ ਦਾ ਕੰਮ ਕਰਾਈ ਗਿਆ ਇਹਦੇ ਵਿਚਾਰੇ ਕੋਲ। ਤੇ ਕੋਈ ਪੈਸਾ ਦਿਆ?
कुछ नहीं।
ਕੁਛ ਨਹੀਂ ਦਿਆ। ਵੇਖੋ, 15 ਸਾਲ ਲਾ ਕੇ ਇਹ ਵਿਚਾਰਾ ਭੱਜ ਕੇ ਆਇਆ ਘਰੋਂ ਨਿਕਲ ਕੇ।
गाँव का एड्रेस लिया, एड्रेस।
गांव का एड्रेस बोल दिया।
हाँ, कैंची काट लिया।
अच्छा, जब हाँ, पूना जा रहे थे?
पूना जहाज। हाँ।
इधर अमृतसर में ट्रेन पे आया?
हाँ।
अच्छा, कैंची से।
ट्रेन में आया। हाँ। ट्रेन में अमृतसर स्टेशन आया।
ਹਾਂ, ਵੇਖੋ ਲੋਕ ਨਾ ਜਿਹੜੇ ਬੰਦੇ ਜਾਂ ਗੁੱਜਰ ਲਾ ਲਓ ਜਾਂ ਕੋਈ ਇਹੋ ਜਿਹੇ ਬੰਦੇ 5-4 ਹਜ਼ਾਰ ਰੁਪਈਆ ਬੰਦੇ ਦਾ ਲੈ ਲੈਂਦੇ ਆ ਕਮਿਸ਼ਨ, ਵੀ ਤੁਹਾਨੂੰ ਬੰਦਾ ਲਿਆ ਕੇ ਦੇਵਾਂਗੇ। ਉਹ ਸਿਰਫ ਇਹੋ ਕੰਮ ਕਰਦੇ ਆ ਜਿਹੜਾ ਰੇਲਵੇ ਸਟੇਸ਼ਨ ਤੇ ਜਾ ਕੇ ਕੋਈ ਮੱਤਬੁੱਧੀ ਬੰਦਾ ਹੋ ਗਿਆ, ਜਿਹਨੂੰ ਕੋਈ ਨਹੀਂ ਪਤਾ, ਚੱਲ ਇਹਨੇ ਤਾਂ ਸਾਰਾ ਦੱਸ ਦਿੱਤਾ, ਫਿਰ ਵੀ ਆਂਹਦਾ 15 ਸਾਲ ਹੋ ਗਏ ਆ ਮੈਨੂੰ ਇੱਥੇ ਕਿਸੇ ਦੇ ਨਾਲ ਰਹਿੰਦਿਆਂ ਨੂੰ। ਤੇ ये किसके पास रहते थे?
सूर्य वाली।
यहाँ पर के नाम पता है तेरे को?
यहाँ पर मंदिर खाली, बड़ा मंदिर, हाँ, बड़ा मंदिर।
क्या नाम है उसका, जिसके पास रहते थे?
जस बाबू, सोनू बाबू।
सोनू बाबू?
हाँ, सोनू बाबू मोटा।
मोटा।
दोनों मोटा नाल।
दोनों मोटे?
हाँ, जस बाबू।
ਔਰ ਜੱਸਾ।
हाँ, जस्सा।
ਇਹ ਬੰਦਿਆਂ ਦਾ ਨਾਂ ਦੱਸਦਾ ਜਿਨ੍ਹਾਂ ਨੇ ਇਹਨੂੰ 15 ਸਾਲ ਰੱਖਿਆ ਤੇ ਪੈਸਾ ਅਜੇ ਤੱਕ ਕੋਈ ਨਹੀਂ ਦਿੱਤਾ।
कोई नहीं देता।
ਆ ਕੱਲਾ ਫੋਨ ਲੈ ਕੇ ਦਿੱਤਾ?
ਕੱਲਾ ਫੋਨ दिया।
ਆ ਫੋਨ ਲੈ ਕੇ ਦਿੱਤਾ। ਵੇਖੋ, ਗਾਣੇ ਗੁਣੇ ਸੁਣਨ ਵੀ, ਗਾਣੇ ਸੁਣੀ ਜਾਵੇ ਨਾ ਇਹ। ਵਿੱਚ ਕੋਈ ਸਿਮ ਨਹੀਂ ਹੈ ਇਹਦੇ, ਵੇਖੋ, ਬਿਲਕੁਲ ਕੱਲਾ ਮੋਬਾਈਲ ਹੀ ਮੋਬਾਈਲ ਆ ਤੇ ਮੈਮਰੀ ਕਾਰਡ ਆ, ਦੇਖ ਸਕਦੇ ਆ, ਵਿੱਚ ਕੁਛ ਨਹੀਂ ਹੈਗਾ ਇਹਦੇ। ਤੇ ਵੀ ਇਹ ਬੰਦਾ ਜਾਵੇ ਨਾ ਇੱਥੇ ਗਾਣੇ। 15 ਸਾਲ ਹੋ ਗਿਆ ਤੇਰੇ ਕੋਲ?
15 साल, हाँ।
ਰੇਲਵੇ ਸਟੇਸ਼ਨ ਤੇ ਲੈ ਕੇ ਆਇਆ?
Railway station.
Amritsar से?
अमृतसर से।
ਅੰਮ੍ਰਿਤਸਰ ਸੇ ਲੈ ਕੇ ਆਇਆ। ਵੇਖੋ, 15 ਸਾਲਾਂ ਦੇ ਵਿੱਚ ਘਰ ਨਹੀਂ ਜਾਣ ਦਿੱਤਾ ਤੇਰੇ ਕੋਲ?
नहीं घर गया।
ਕੋਈ ਪੈਸਾ ਨਹੀਂ ਭੇਜਣ ਦਿਆ। ਵੇਖੋ, ਇਹੋ ਜਿਹੇ ਲੋਕ ਆ। ਇਹ ਬੰਦੇ ਨੂੰ ਆਪਾਂ, ਮੈਂ ਨਾ ਵੀ ਜਿੰਨੀਆਂ ਵੀ ਇੱਥੇ ਆਪਣੀਆਂ ਸੰਸਥਾਵਾਂ ਹੈਗੀਆਂ ਵਾ, ਜਾਂ ਸਾਡੇ ਵੀਰ ਲੁਧਿਆਣੇ ਵਾਲਾ ਭਰਾ ਵਾ, ਜਿਵੇਂ ਅੰਮ੍ਰਿਤਸਰ ਵਾਲੇ ਆ ਸਾਡੇ, ਜਿਹੜੇ ਇਹਨਾਂ ਲੋਕਾਂ, ਜਿਹੜੇ ਲੋਕਾਂ ਨੂੰ बड़े कितने आदमी थे और उनके पास जहाँ से आप भाग के आए?
हाँ, तीन आदमी थे।
तीन आदमी और है?
हाँ, हाँ।
उनको भी पैसा देते कि नहीं?
उनको मिलता है कि।
उनको मिलता है?
मिलता है, हाँ।
आपको नहीं देते थे? अच्छा।
हमको बहाली आते हैं प्रमाण।
हाँ।
वो ले आकर को कुछ भी देते।
अच्छा।
हाँ।
ਠੀਕ ਆ। ਆਹ ਹਾਲਾਤ ਆ ਭਾਊ ਜੀ। ਫੋਨ ਨੰਬਰ ਹੈ ਤੇਰਾ ਕੋਈ?
फोन नंबर एक घरवाली का हैगी।
याद है?
याद हैगी।
याद है फोन नंबर?
हाँ, हैगी।
नंबर बताओ।
06252287821।
ਇਹ ਨੰਬਰ ਹੈ, ਇਹ ਇਹਦੀ ਘਰ ਵਾਲੀ ਦਾ ਨੰਬਰ ਦੱਸ ਰਿਹਾ। फोन पे बात हुई कभी कि नहीं?
हाँ, हो गई। लाइन पे जाकर बात, पीछे पीछे उठाकर बात कर रही है।
ਅੱਛਾ, ਘਰ ਜਾਣਾ ਚਾਹੁੰਦਾ ਤੂੰ ਹੁਣ?
हाँ?
ਘਰੇ ਆਪਣੇ ਜਾਣਾ ਚਾਹੁੰਦਾ?
घरे, हाँ, जाना।
जाना चाहता है जी, जाना चाहता है।
हाँ, चाहता है।
अपने गांव में?
गांव में।
अपने बच्चों के पास?
हाँ, बच्चों के पास।
ਵੇਖੋ, ਕੋਈ ਪੈਸਾ ਕਦੀ ਨਹੀਂ ਦਿੱਤਾ ਵਿਚਾਰੇ ਨੂੰ ਦੱਸਦਾ। ਤੇ ਇਹ ਵੀਰ ਨੂੰ ਆਪਾਂ ਸੰਸਥਾ ਵਾਲਿਆਂ ਨੂੰ ਬੇਨਤੀ ਕਰਦੇ ਆ ਵੀ ਇਹਨੂੰ ਪਿੰਡ ਭੇਜਣਾ ਵਾ, ਜਿਹੜੇ ਹਿਸਾਬ ਕਿਤਾਬ ਨਾਲ ਭੇਜਣਾ, ਜਿਹੜੇ ਵੀ ਹੁੰਦੇ ਆ ਵੀਰ, ਕਿਉਂਕਿ ਮੇਰੇ ਕੋਲ ਤਾਂ ਅੱਜ ਵੀਰ ਕੱਲ੍ਹ ਸਵੇਰ ਦਾ ਮਿਲਿਆ ਅੱਜ, ਤੇ ਦਿਹਾੜੀ ਜਿੰਨੇ ਦਿਨ ਵੀ ਵੀਰ ਰਹੂਗਾ ਮੇਰੇ ਕੋਲ, ਮੈਂ ਇਹਨੂੰ ਆਪਾਂ ਕੋਈ ਨਹੀਂ ਇਹੋ ਜਿਹੀ ਗੱਲ ਨਹੀਂ, ਕਿਉਂਕਿ ਇਸੇ ਕਰਕੇ ਅਸੀਂ ਸ਼ੇਅਰ ਵੀਡੀਓ ਜ਼ਰੂਰ ਕਰਿਆ ਜੇ ਵੀ ਇਹ ਵੀਰ ਆਪਣੇ ਘਰ ਤੱਕ ਪਹੁੰਚ ਸਕੇ, ਕਿਉਂਕਿ ਬੰਦਾ ਸਿੱਧਾ ਭਗਤ ਜਿਹਨੂੰ ਕਹਿ ਸਕਦੇ ਆ। ਤੇ ਬਾਕੀ ਯਾਦ ਇਹਨੂੰ ਸਾਰਾ ਵਾ, ਨੰਬਰ ਵੇਖ ਲਓ, ਮੂੰਹ ਜ਼ਬਾਨੀ ਦੱਸ ਦਿੱਤਾ। घरवाली से बात कराते थे वो?
हाँ, बात कराते थे।
तो फिर तेरे को जाने क्यों नहीं दिया? फिर तू अपनी घरवाली को बोलना ना, मेरे को लेके जाओ यहाँ से, मेरे को बंधक बना के रखा हुआ है।
हाँ, नहीं जाने दिए।
नहीं जाने देते थे?
ਐਡਰੈਸ ਹੀ ਨਹੀਂ ਦੱਸਦੇ ਹੋਣੇ ਉਹਨੂੰ ਤੇ।
ते घर के ताला लगा के रखते थे खुला? कैसे भागा कैसे?
अंदर से भागा।
भाग के आया?
हाँ।
ते कैसे लॉक लगा के रखते थे, कैसे क्या तेरे को?
वो अंदर कुआ का अंदर मंदिर के ਥੱਲੇ।
हाँ।
मंदिर के ਥੱਲੇ ਮੰਜਾ ਢਾकर।
तो ताला लगाते थे?
ना, ताला तो नहीं, कुआ मार देते बाहर।
बाहर ਬੂਹਾ मार देते थे।
हाँ।
ਅੱਛਾ, ਬੂਹਾ ਮਾਰ ਦਿੰਦੇ ਸੀ।
कुआ दोनों गेट लगा दे बस।
भागने नहीं देते थे।
ਕੁੰਡਾ ਲਾ।
ਪੂਰਾ 15 ਸਾਲ ਹੋ ਗਿਆ।
15 साल पूरे हो गए।
ਤੇ ਭਾਊ ਜੀ, ਅੱਜ ਦੇ ਟਾਈਮ ਤਾਂ ਮੇਰੇ ਕੋਲ ਆ, ਮੈਂ ਨਾ ਵੀ ਚਲੋ ਕੋਈ ਸੰਸਥਾ ਵਾਲਾ ਇਹਨੂੰ ਕੋਈ, ਮੈਂ ਜਿੰਨਾ ਚਿਰ ਵੀ, ਕਿਉਂਕਿ ਮੇਰੇ ਕੋਲੋਂ ਵੀ ਕੋਈ ਪਤਾ ਨਹੀਂ ਇਹ ਬੰਦੇ ਦਾ ਹੁੰਦਾ ਵੀ ਕਿਹੜੇ ਵੇਲੇ ਭੱਜ ਜਾਣਾ ਕੀ, ਆਪਾਂ ਜਿੰਨਾ ਚਿਰ ਹੈਗਾ।
अमल शर्मा मास्टर, अमल बस ड्राइवर।
हाँ।
School driver.
हाँ।
स्कूल मास्टर, मास्टरी, ड्राइवरी।
हाँ।
उनका काम करते रह गया।
अच्छा।
सूर्य इटारी, इटारी।
अटारी।
हाँ।
अटारी भी काम किया?
अटारी का एक काम करते रह गया।
तेरे को कौन इधर छोड़ के आया?
हमको छोड़ के आया वही पसीने।
कोई तेरे को लेके गया होएगा ना?
हाँ।
सरदार लेके आया था कि भैया था?
सरदार, सरदार ही।
ਸਰਦਾਰ। ਵੇਖੋ, ਇਹੋ ਜਿਹੇ ਲੋਕ ਆ, ਬੰਦਿਆਂ ਨੂੰ ਵੀ ਜਿਹੜਾ ਮਾੜਾ ਮੋਟਾ ਸਿੱਧੇ ਭਗਤ ਬੰਦੇ ਆ ਨਾ, ਉਹਨਾਂ ਨੂੰ ਲੈ ਜਾਂਦੇ ਆ ਤੇ ਬਾਅਦ ਵਿੱਚ ਪੈਸਾ ਵੀ ਕੋਈ ਨਹੀਂ ਦਿੰਦੇ ਤੇ ਕੰਮ ਵੀ ਸਾਰਾ ਕਰਾਉਂਦੇ ਆ। क्या क्या काम कराते थे?
हम खुली खाली और बाद में खेती।
खेती का, पशुओं का। ਗੋਬਰ ਵੀ ਤੂੰ ਹੀ ਉਠਾਤਾ?
हाँ, गोबर भी।
ਗੋਬਰ ਵੀ ਇਹ ਉਠਾਉਂਦਾ ਸੀ, ਸਾਰਾ ਗੋਹਾ ਕੂੜਾ ਇਹੋ ਕਰਦਾ ਸੀ ਵੀਰ। ਤੇ ਬਾਕੀ ਕੋਈ ਗੱਲ ਨਹੀਂ, ਜਿਨ੍ਹਾਂ ਦੇ ਕੋਲ ਰਿਹਾ ਉਹ ਵੀ ਆਪਾਂ ਸ਼ਨਾਖਤ ਕਰਾਂਗੇ। ਤੇ ਮੈਂ ਸੰਸਥਾ ਵਾਲਿਆਂ ਨੂੰ ਬੇਨਤੀ ਕਰਦਾ ਵੀ ਇਹਨੂੰ ਵੀਰ ਨੂੰ ਸਹੀ ਟਿਕਾਣੇ, ਸਹੀ ਤਰੀਕੇ ਦੇ ਨਾਲ ਆਪਣੇ ਘਰ ਭੇਜਿਆ ਜਾਵੇ। ਬਾਕੀ ਅੱਜ ਦੀ ਤਾਂ ਮੇਰੇ ਕੋਲ ਹੈ, ਕਿਉਂਕਿ ਮੈਂ ਕਿਹੜਾ ਇਹਨੂੰ ਲੌਕ ਲਾ ਕੇ ਤਾਂ ਰੱਖ ਨਹੀਂ ਸਕਦਾ। ਤਾਂ ਫਿਰ ਵੀ ਅੱਜ ਦੇ ਦਿਨ ਇਹ ਮੇਰੇ ਕੋਲ ਆ, ਕੋਈ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਵੀਡੀਓ ਸ਼ੇਅਰ ਕਰਨ ਦੇ ਨਾਲ ਇਹ ਆਪਣੇ ਪਿੰਡ ਪਹੁੰਚ ਸਕਦਾ ਹੈ ਜੀ। ਬਾਕੀ ਹਿੰਦੀ 'ਚ ਨੰਬਰ ਦੱਸਿਆ ਪੂਰਾ ਇਹਨੇ, ਕਿਉਂਕਿ ਸਾਨੂੰ ਤਾਂ ਉਹ ਸਮਝ ਨਹੀਂ ਆਇਆ। ਜਿਹਨੂੰ ਕਿਸੇ ਨੂੰ ਸਮਝ ਆਇਆ, ਉਹ ਨੰਬਰ ਲਾ ਕੇ ਕਾਲ ਕਰਕੇ ਤੇ ਇਹਦੇ ਘਰ ਤੱਕ ਪਹੁੰਚਦਾ ਕਰ ਦਿੱਤਾ ਜਾਵੇ ਵੀਰ ਨੂੰ, ਕਿਉਂਕਿ ਇਹ ਇੱਕ ਬੇਨਤੀ ਹੈ, ਕਿਉਂਕਿ ਭਗਤ ਬੰਦਾ ਹੈ ਵੀਰ। ਤੇ ਯਾਦ ਇਹਨੂੰ ਸਾਰੀ ਆਂਹਦਾ, ਮੇਰੀ ਇੱਕ ਲੜਕੀ ਹੈ, ਸਾਲੀ ਹੈ, ਸਾਲੀ।
साली उर्मिला।
ਸਾਲੀ ਉਰਮਿਲਾ?
हाँ।
ਉਰਮਿਲਾ ਦੇਵੀ।
उर्मिला देवी।
क्या बात, ਸਾਲੀ ਤੇ ਫਿਰ ਹੀਰੋਇਨ है तेरी। साली के नाम पे खुश हो गया, देखो।
हाँ।
उर्मिला देवी है, ठीक है। कुंवारी के ब्याही हुए, उसका शादी हो गया?
हाँ?
अच्छा, वो कुंवारी थी कि शादीशुदा?
कुंवारी, कुंवारी है।
जब भी तुम तो कुंवारी थी उस टाइम।
हाँ।
अभी तो मैं शादीशुदा होएगी हुई, शादी करवा लिया होएगा उसने।
हाँ, अब तो कर लिया।
हाँ, ਵੇਖੋ, ਵੇਖੋ कितना साल?
कितने भाई
15 साल।
उनका बड़ा बड़ा
आप भाई कितने हैं आप? कितने भाई आप?
हम दो, दो।
दूसरे भाई का क्या नाम है?
फैक्ट्री, बस की फैक्ट्री।
भाई का क्या नाम है?
सुनील।
बहन है?
बबीता।
बहन है?
बड़ा बबीता।
बबीता?
हाँ।
बबीता बहन है, नाम बता रहे हैं बबीता।
ਸੁਨੀਲ ਭਰਾ ਦਾ।
ये भाई का क्या नाम बताया?
सुनील।
सुनील, सुनील कुमार।
सुनील कुमार, सुनील साहा।
ਸੁਨੀਲ ਸਾਹਾ।
साहा गुप्ता।
ਸਨਾਹਾ ਗੁਪਤਾ। ਇਹ ਭਾਊ ਜੀ ਇਹ ਆ। ਬਾਕੀ 8728049661 ਮੇਰਾ ਨੰਬਰ ਆ। ਅੱਜ ਦੇ ਦਿਨ ਇਹ ਮੇਰੇ ਕੋਲ ਆ ਤੇ ਇਹਨੂੰ ਆਪਾਂ ਪਿਆਰ ਦੇ ਨਾਲ ਰੱਖਣ ਦੀ ਕੋਸ਼ਿਸ਼ ਤਾਂ ਕਰਾਂਗੇ। ਤੇ ਬਾਕੀ ਮੈਂ ਨਾ ਇਹਨੂੰ ਆਪਦੇ ਘਰ ਤੱਕ ਪਹੁੰਚਦਾ ਕੀਤਾ ਜਾਵੇ, ਜਿਹੜਾ ਵੀ ਇਹ ਵੀਰ ਆਪਦੇ ਸਹੀ ਟਿਕਾਣੇ ਤੇ ਪਹੁੰਚ ਜੇ ਜੀ। ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।